ਫੇਸ 7 ਲਾਈਟਾਂ ਤੇ ਚੱਲ ਰਹੇ ਐਸਸੀ ਬੀਸੀ ਮਹਾਪੰਚਾਇਤ ਵੱਲੋਂ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਦੇ ਵਿੱਚ ਸਮਰਥਨ ਦੇਣ ਪਹੁੰਚੇ ਵਿਧਾਇਕ ਸੁਖਪਾਲ ਖਹਿਰਾ। ਕਿਹਾ, ਕਾਂਗਰਸ ਪਾਰਟੀ ਅਤੇ ਮੇਰੇ ਵੱਲੋਂ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਨੂੰ ਪੂਰਨ ਸਮਰਥਨ ਹੈ।
ਦੇਖੋ, ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਇਹਨਾਂ ਦਾ ਜਿਹੜੀ ਬੇਸਿਕ ਮੰਗ ਹੈਗੀ ਆ ਕਿ ਜਿਹੜੇ ਐਸਸੀ ਔਰ ਬੀਸੀ ਦੇ ਹਕੂਕ ਮਾਰ ਕੇ, ਝੂਠੇ ਸਰਟੀਫਿਕੇਟ ਲਾ ਕੇ ਜੌਬਸ ਲਈਆਂ ਨੇ ਜਾਂ ਰਿਜ਼ਰਵੇਸ਼ਨ ਦਾ ਫਾਇਦਾ ਉਠਾ ਕੇ ਕੋਈ ਸਰਪੰਚ, ਐਮਸੀ ਬਣਿਆ, ਉਹਦੀ ਪ੍ਰੋਪਰ ਇੱਕ ਜਾਂਚ ਹੋਣੀ ਚਾਹੀਦੀ, ਕਿਉਂਕਿ ਇਹਦਾ ਮਤਲਬ ਹੈ ਕਿ ਜਿਹੜੀ ਰਿਜ਼ਰਵੇਸ਼ਨ ਦਾ ਅਸਲ ਫਾਇਦਾ ਵਾ, ਉਹ ਸਹੀ ਲੋਕਾਂ ਤੱਕ ਤਾਂ ਪਹੁੰਚ ਨਹੀਂ ਰਿਹਾ। ਇਹਦਾ ਮਤਲਬ ਕੋਈ ਲੋਕੀ ਜਾਅਲੀ ਸਰਟੀਫਿਕੇਟ ਬਣਾ ਕੇ ਤੇ ਉਹਨਾਂ ਦੇ ਜਗ੍ਹਾ ਦੇ ਉੱਤੇ ਨੌਕਰੀਆਂ ਮਾਣ ਰਹੇ ਨੇ। ਇਹ ਗੱਲ ਕੱਲ੍ਹ ਪੰਜਾਬ ਵਿਧਾਨ ਸਭਾ 'ਚ ਉੱਠੀ ਆ ਔਰ ਮੈਂ ਕੁਦਰਤੀ ਉੱਥੇ ਚੀਫ ਮਿਨਿਸਟਰ ਭਗਵੰਤ ਮਾਨ ਦੀ ਆਪ ਸਟੇਟਮੈਂਟ ਸੁਣੀ ਹੈ ਕਿ ਅਸੀਂ ਇਹਦੇ ਤੇ ਬੜਾ ਸਟ੍ਰਿਕਟ ਐਕਸ਼ਨ ਲੈ ਰਹੇ ਹਾਂ ਔਰ ਅਸੀਂ ਜਿਨ੍ਹਾਂ ਲੋਕਾਂ ਨੇ ਇਸ ਤਰ੍ਹਾਂ ਦੇ ਝੂਠੇ ਸਰਟੀਫਿਕੇਟ ਬਣਾਏ ਨੇ to secure SC and BC jobs, ਉਹਨਾਂ ਕੋਲੋਂ ਅਸੀਂ ਜਿੰਨੀ ਤਨਖਾਹ ਲਈਆਂ ਅੱਜ ਤੱਕ ਸਮੇਤ ਵਿਆਜ ਖਜ਼ਾਨੇ ਵਿੱਚ ਵਾਪਸ ਕਰਾਵਾਂਗੇ। ਇਹ ਹੁਣ ਗੱਲ ਪੰਜਾਬ ਦੇ ਚੀਫ ਮਿਨਿਸਟਰ ਦੀ ਕਹੀ ਸਦਨ ਦੇ ਉੱਤੇ, ਇਹ ਰਿਕਾਰਡਡ ਸਟੇਟਮੈਂਟ ਹੈ। ਤਾਂ ਮੈਂ ਉਮੀਦ ਕਰਦਾ ਕਿ ਉਹ ਆਪਣੇ ਵਚਨ ਪੂਰੇ ਕਰਨਗੇ, ਕਿਉਂਕਿ ਐਸਸੀ ਬੀਸੀ ਮਹਾਪੰਚਾਇਤ ਨੇ ਕਾਫੀ ਅਰਸੇ ਤੋਂ ਇਸ ਵਾਸਤੇ ਸੰਘਰਸ਼ ਕੀਤਾ। ਇਹਨਾਂ ਦੇ ਨਾਲ ਹੋਰ ਨਰੇਗਾ ਵਰਕਰਸ ਦੀ ਡਿਮਾਂਡਸ ਆ, ਇਹਨਾਂ ਦੇ ਨਾਲ ਸਫਾਈ ਸੇਵਕਾਂ, ਕਰਮਚਾਰੀਆਂ ਦੀਆਂ ਮੰਗਾਂ ਨੇ। ਔਰ ਜਦੋਂ ਇਹ ਸਾਰੀਆਂ ਮੰਗਾਂ ਕਾਫੀ ਅਰਸੇ ਤੋਂ, 3 ਮਹੀਨੇ ਪਹਿਲਾਂ ਬੈਠੇ ਰਹੇ ਨੇ ਮੋਹਾਲੀ ਦੇ ਇੱਕ ਸਥਾਨ ਦੇ ਉੱਤੇ, ਤੇ ਹੁਣ ਇਹ ਸ਼ਿਫਟ ਕਰਕੇ ਇੱਥੇ ਬੈਠੇ ਨੇ। ਲੇਕਿਨ ਸਰਕਾਰ ਜਿਹੜੀ ਆ ਉਹ ਗੱਲਾਂ ਬਾਤਾਂ ਨਾਲ ਹੀ ਕੰਮ ਸਾਰ ਰਹੀ। ਜਦੋਂ ਇਹਨਾਂ ਦੇ ਮੰਗਾਂ ਨਹੀਂ ਮੰਨੀਆਂ ਗਈਆਂ ਤੇ ਇਹਨਾਂ ਨੇ ਅੱਜ ਤੋਂ ਇੱਕ ਦੋ ਦਿਨ ਪਹਿਲਾਂ 28 ਤਾਰੀਖ ਨੂੰ ਇੱਥੇ ਪੀਸਫੁਲ ਪ੍ਰੋਟੈਸਟ ਕੀਤਾ ਚੌਂਕ 'ਚ, ਕਿਉਂਕਿ ਜਦੋਂ ਕਿਸੇ ਦੀ ਗੱਲ ਨਹੀਂ ਤੁਸੀਂ ਸੁਣੀ ਤੇ ਉਹਦਾ ਅਧਿਕਾਰ ਹੈ ਕਿ ਉਹ ਪ੍ਰੋਟੈਸਟ ਕਰੇ, ਤੇ ਪੀਸਫੁਲ ਪ੍ਰੋਟੈਸਟ ਕੀਤਾ। ਉੱਥੇ ਇਹਨਾਂ ਨੇ ਆਪਣਾ ਉਸ ਪ੍ਰੋਟੈਸਟ ਵਿੱਚ ਇਹ ਦਿਖਾਇਆ ਕਿ ਤੁਸੀਂ ਸਾਡੇ ਨਾਲ ਅਨਿਆਏ ਕਰ ਰਹੇ ਹੋ। ਸੋ ਪੀਸਫੁਲ ਪ੍ਰੋਟੈਸਟ ਕਰਨ ਦਾ ਖਮਿਆਜ਼ਾ ਇਹ ਭੁਗਤਣਾ ਪਿਆ ਕਿ ਬਲਵਿੰਦਰ ਸਿੰਘ ਜੀ ਬੈਠੇ ਮੇਰੇ ਕੋਲ, ਇਹਨਾਂ ਨੂੰ ਤੇ ਇਹਨਾਂ ਦੀ ਧਰਮ ਪਤਨੀ ਨੂੰ ਇੱਕ ਐਫਆਈਆਰ ਦਰਜ ਕਰਤੀ ਹੈ, ਜੋ ਪੰਜਾਬ 'ਚ ਰਿਵਾਜ ਚੱਲ ਰਿਹਾ ਕਿ ਮੂੰਹ ਬੰਦ ਕਰਾਉਣੇ ਤਾਂ ਐਫਆਈਆਰ ਦਰਜ ਕਰ ਦਿਓ, ਤੇ ਕਾਫੀ ਬੰਦਿਆਂ ਨੂੰ ਅਣਪਛਾਤੇ ਉਹਦੇ 'ਚ ਰੱਖ ਕੇ ਇਹ ਕੋਸ਼ਿਸ਼ ਆ ਐਡਮਿਨਿਸਟ੍ਰੇਸ਼ਨ ਦੀ ਕਿ ਇਹਨੂੰ ਅਸੀਂ ਮੋਰਚੇ ਨੂੰ ਜਿਹੜਾ ਹੈ ਕਿ ਉਹ ਅਸੀਂ ਉਹਨੂੰ ਇੱਥੋਂ ਚੁਕਵਾ ਦਈਏ। ਪਰ ਮੈਂ ਸਮਝਦਾ ਕਿ ਇਸ ਤਰ੍ਹਾਂ ਨਾਲ ਤਾਨਾਸ਼ਾਹੀ ਰਵੱਈਏ ਨਾਲ ਲੋਕਾਂ ਦੀਆਂ ਮੰਗਾਂ ਖਤਮ ਨਹੀਂ ਹੋਣ ਵਾਲੀਆਂ। ਇਹਨਾਂ ਨੇ ਅੱਗੇ ਪ੍ਰੋਟੈਸਟ ਰੱਖਿਆ ਐਸਐਸਪੀ ਦਾ। ਮੈਂ ਇਹ ਸਾਰੀਆਂ ਗੱਲਾਂ ਦੀ ਜਾਇਜ਼ ਸਪੋਰਟ ਕਰਨ ਵਾਸਤੇ ਆਪਣੀ ਪਾਰਟੀ ਵੱਲੋਂ ਇਹਨਾਂ ਤੱਕ ਮੈਂ ਪਹੁੰਚ ਕੀਤੀ। ਮੇਰੇ ਨਾਲ ਸੰਪਰਕ ਕੀਤਾ ਸੀਗਾ ਰੇਸ਼ਮ ਸਿੰਘ ਜੀ ਹੋਣਾਂ ਨੇ, ਜਿਹੜੇ ਇਸ ਵਕਤ ਸ਼ਾਇਦ ਪ੍ਰਬੁੱਧ ਆਰਪੀਆਈ ਦੇ ਮੈਂਬਰ ਵੀ ਨੇ ਔਰ ਇੱਥੇ ਅੰਬੇਦਕਰ ਸਾਹਿਬ ਦੇ ਪੋਤਾ ਜੀ ਭੀਮ ਰਾਓ ਜਸਵੰਤ ਰਾਓ ਅੰਬੇਦਕਰ ਜੀ ਵੀ ਆ ਕੇ ਗਏ ਨੇ। ਤਾਂ ਮੈਂ ਸਮਝਦਾ ਕਿ ਇਹਨਾਂ ਦੀ ਮੰਗਾਂ ਸਰਕਾਰ ਨੂੰ ਟਾਈਮ ਬਾਉਂਡ ਤਰੀਕੇ ਨਾਲ, ਅਗਰ ਹੁਣ ਚੀਫ ਮਿਨਿਸਟਰ ਅੱਜ ਕਹਿ ਦੇਵੇ ਤੇ 3 ਮਹੀਨਿਆਂ 'ਚ ਕਿਸੇ ਦੇ ਖਿਲਾਫ ਐਕਸ਼ਨ ਨਾ ਹੋਵੇ, ਕੋਈ ਪਰਚਾ ਦਰਜ ਨਾ ਹੋਵੇ, basically because it's a criminal offence. When you commit a criminal offence, there is supposed to be a FIR against you, you are supposed to be held liable for criminal action in that matter. ਔਰ ਜਿਹੜੀਆਂ ਤੁਸੀਂ ਤਨਖਾਹਾਂ ਤੇ ਜੋ ਤੁਸੀਂ ਭੱਤੇ ਲਏ ਨੇ, ਉਹ ਵਾਪਸ ਸਰਕਾਰ ਦੇ ਖਜ਼ਾਨੇ 'ਚ ਜਾਣਗੇ, ਤਾਈਓ ਜਿਹੜੇ ਅਸਲ ਹੱਕਦਾਰ ਨੇ ਐਸਸੀ ਤੇ ਬੀਸੀ ਵਰਗ ਦੇ ਨੌਜਵਾਨ ਲੜਕੀਆਂ, ਲੜਕੇ, ਬੱਚੇ, ਸਰਪੰਚ, ਐਮਸੀ, ਕਾਉਂਸਲਰ, ਉਹਨਾਂ ਨੂੰ ਇਹ ਬਣਦਾ ਅਧਿਕਾਰ ਮਿਲੇਗਾ। ਇਸ ਕਰਕੇ ਮੈਂ ਅੱਜ ਆਪਣੀ ਪਾਰਟੀ Congress ਵੱਲੋਂ ਇਹਨਾਂ ਦੇ ਇਸ ਮੋਰਚੇ ਦਾ ਸਮਰਥਨ ਕਰਨ ਵਾਸਤੇ ਪਹੁੰਚਿਆ।
ਸਰ, ਕਈ ਇਸ ਤਰ੍ਹਾਂ ਦੇ ਐਸਸੀ ਬੀਸੀ ਜਿਹੜੇ ਸਰਟੀਫਿਕੇਟ ਲੱਗੇ ਨੇ ਕਿ ਬਹੁਤ ਵੱਡੇ ਰੈਂਕ ਤੇ ਬੈਠੇ ਨੇ, ਸੈਂਟਰ ਗਵਰਨਮੈਂਟ ਦੇ ਨਾਲ ਆਈਏਐਸ ਲੱਗੇ ਨੇ, ਕੋਈ ਆਈਪੀਐਸ ਲੱਗੇ ਨੇ, ਉਹਨਾਂ ਨੂੰ ਕਿੱਦਾਂ?
ਦੇਖੋ, ਗੱਲ ਇਹ ਆ ਕਿ ਮਾਪਦੰਡ ਜਿਹੜਾ ਹੁੰਦਾ ਨਾ ਜੀ, ਜਦੋਂ ਆਪਾਂ ਕੋਈ ਕਾਨੂੰਨ ਬਣਾਉਂਦੇ ਹਾਂ, ਉਹ ਸਭ ਲਈ ਇੱਕ ਹੋਣਾ ਚਾਹੀਦਾ। ਇਹ ਕੋਈ ਤਾਕਤਵਰ ਤੇ ਛੋਟੇ ਵੱਡੇ ਦੀ ਗੱਲ ਨਹੀਂ ਗੀ। ਚਾਹੇ ਕੋਈ ਆਈਏਐਸ ਆ, ਚਾਹੇ ਕੋਈ ਆਈਪੀਐਸ ਆ, ਚਾਹੇ ਕੋਈ ਪੀਸੀਐਸ ਆ, ਚਾਹੇ ਕੋਈ ਪੁਲਿਸ ਦੀ ਜੌਬ 'ਚ, ਚਾਹੇ ਕੋਈ ਸਰਪੰਚ ਆ ਤੇ ਚਾਹੇ ਕੋਈ ਕਾਉਂਸਲਰ ਆ, action should be taken against everybody, because ਤਾਈਓ ਜਿਹੜਾ ਬਣਦੇ ਅਧਿਕਾਰ ਆ, ਜਿਨ੍ਹਾਂ ਲੋਕਾਂ ਦੇ ਡਾਕਾ ਵੱਜਿਆ ਹਕੂਕ ਤੇ, ਤਾਈਓ ਉਹਨਾਂ ਨੂੰ ਇਨਸਾਫ ਮਿਲੇਗਾ। ਸੋ ਇਸ ਕਰਕੇ action should be, what should I say, absolutely taken impartially and in the interest of justice.
Centre ਦਾ ਵੀ ਮੱਥਾ ਲੱਗੇਗਾ, ਨਾਲ ਖੜੀ ਹੋਏਗੀ Congress ਪਾਰਟੀ ਦੇ, ਕਿਉਂਕਿ ਸੈਂਟਰ ਦੇ ਵਿੱਚ
ਕਿਉਂ ਨਹੀਂ ਖੜੇ ਹੋਵਾਂਗੇ? ਅਸੀਂ ਕਿਉਂ ਕਿਸੇ ਦੀ ਸਪੋਰਟ ਕਰਾਂਗੇ ਕਿ ਤੁਸੀਂ ਝੂਠੇ ਸਰਟੀਫਿਕੇਟ ਬਣਾਓ ਜੀ? ਵੀ ਸਪੋਰਟ, ਮੈਂ ਤਾਂ ਬਜ਼ਾਤੇ ਖੁਦ ਹਮੇਸ਼ਾ ਕਿਸੇ ਵੀ ਬੇਇਨਸਾਫੀ ਦੇ ਖਿਲਾਫ ਹਾਂ, ਚਾਹੇ ਉਹ ਛੋਟਾ ਬੰਦਾ ਵਾ, ਚਾਹੇ ਉਹ ਗਰੀਬ ਤੋਂ ਗਰੀਬ ਆ, ਉਹਦਾ ਵੀ ਆਵਾਜ਼ ਚੱਕੀ ਦੀ ਆ। ਤੇ ਇਹ ਤਾਂ ਕੰਮ ਹੀ ਸਰਾਸਰ ਗਲਤ ਆ। ਇਸ ਕਰਕੇ ਇਹ ਪੰਜਾਬ ਸਰਕਾਰ ਦਾ ਫਰਜ਼ ਬਣਦਾ ਵਾ। ਐਕਚੁਅਲੀ ਇਹਦੇ 'ਚ ਜਿੱਦਾਂ ਇੱਥੇ ਸੁਜੈਸਟ ਕੀਤਾ ਹੁਣੇ, ਜੇ ਤਾਂ ਹੁਣ ਇੰਡੀਵਿਜੂਅਲ ਕੰਪਲੇਂਟਸ ਲੈਣ ਲੱਗੇ ਤਾਂ ਇਹਦੇ ਤੇ ਬਹੁਤ ਜ਼ਿਆਦਾ ਪਰੇਸ਼ਾਨੀ ਆ, ਖਰਚਾ ਬੜਾ ਹੁੰਦਾ ਆਮ ਆਦਮੀ ਦਾ, ਦੁਸ਼ਮਣੀ ਵੀ ਪੈਂਦੀ ਆ। ਇਹ ਤਾਂ ਪੰਜਾਬ ਗਵਰਨਮੈਂਟ ਨੂੰ ਟੋਟਲ ਰਿਵਿਊ ਕਰ ਲੈਣਾ ਚਾਹੀਦਾ ਕਿ ਜਿਹੜੇ ਸਾਡੇ ਜੌਬਸ ਨੇ under the reserved categories, whether it's for scheduled caste or for STs or for backward classes, ਉਹ ਸਾਰਾ ਆਪ ਰਿਵਿਊ ਕਰ ਲੇ। ਗਵਰਨਮੈਂਟ ਲਈ ਤਾਂ ਬਹੁਤ, ਨਹੀਂ ਤਾਂ ਮਹੀਨੇ ਦਾ ਕੰਮ ਨਹੀਂਗਾ ਇਹ। ਉਹ ਕਹਿਣ ਸਾਰਿਆਂ ਨੂੰ ਕਿ please furnish your certificates and give an affidavit ਕਿ ਅਸੀਂ ਜਿਹੜੇ ਐਫੀਡੇਵਿਟ ਦੇ ਰਹੇ ਹਾਂ ਸਰਟੀਫਿਕੇਟਸ, ਇਹ ਓਰੀਜਨਲ ਨੇ, ਇਹ ਕਿਸੇ ਤਰ੍ਹਾਂ ਦੇ ਫੇਕ ਨਹੀਂਗੇ। ਉੱਥੇ ਫੜੇ ਜਾਣੇ ਸਾਰੇ, ਜਿਨ੍ਹਾਂ ਨੇ ਐਫੀਡੇਵਿਟ ਨਾ ਲਾਇਆ ਉੱਥੋਂ ਫੜੇ ਜਾਣੇ ਆ, ਤੇ ਜਿਹੜੇ ਬਾਕੀ ਸਰਟੀਫਿਕੇਟਸ ਉਹਨੂੰ ਵੈਰੀਫਾਈ ਕਰਾਇਆ ਜਾਵੇ।
ਪੰਜਾਬ ਦੇ ਮੁੱਖ ਮੰਤਰੀ ਨੇ ਜਿਸ ਤਰ੍ਹਾਂ ਇਹ ਐਲਾਨ ਕੀਤਾ, ਤੁਸੀਂ ਇਹਨੂੰ ਐਲਾਨ ਮੰਨਦੇ ਹੋ ਜਾਂ ਨੋਟੀਫਿਕੇਸ਼ਨ ਵੀ ਆਏਗੀ ਜਾਂ ਚੁਣਾਵੀ ਸਟੰਟ ਹੈ ਜਿਹੜਾ?
ਜ਼ਿਆਦਾ ਤਾਂ ਐਲਾਨਵੰਤ ਸਿੰਘ ਮਾਨ ਹੀ ਹੈ ਇਹ, ਕਿਉਂਕਿ ਸਾਡੇ ਨਾਲ ਵਾਪਰ ਚੁੱਕਾ। ਤੁਸੀਂ ਦੇਖੋ ਅੱਗੇ EMPLOYEES ਦੀ ਜਿਹੜੀ ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਪ੍ਰੋਮਿਸ ਸੀ, ਜਿਹਨੂੰ ਆਪਾਂ ਕਹਿੰਦੇ ਓਲਡ ਪੈਨਸ਼ਨ ਸਕੀਮ, ਉਹ ਜਦੋਂ ਹਿਮਾਚਲ ਪ੍ਰਦੇਸ਼ ਦੀ ਇਲੈਕਸ਼ਨ ਆਈ, ਸ਼ਾਇਦ 2022 ਦੇ ਨਵੰਬਰ ਸੀ, ਨੋਟੀਫਿਕੇਸ਼ਨ ਜਾਰੀ ਕਰਤੀ। ਕੇਜਰੀਵਾਲ ਸਾਹਿਬ ਨੇ ਕਿਹਾ ਜੀ, हमने बहुत बड़ा कदम उठाया है, हम पुराने पेंशन को बहाल कर रहे हैं। ਉਹ ਨੋਟੀਫਿਕੇਸ਼ਨ ਅੱਜ ਦੀ ਜਿਉਂ ਦੀ ਤਿਉਂ ਕਾਗਜ਼ ਤੇ ਪਈ ਹੈ। ਇਦਾਂ ਦੇ ਹੋਰ ਬੜੇ ਐਲਾਨ ਨੇ, ਜਿੱਦਾਂ 1000 ਰੁਪਈਆ ਆਪਣੀਆਂ ਔਰਤਾਂ ਨੂੰ ਦੇਣਾ ਸੀ, 2 ਸਾਲ ਬੀਤ ਗਏ, 1000 ਰੁਪਏ ਕਿਸੇ ਮਹਿਲਾ ਨੂੰ ਮਿਲਿਆ ਨਹੀਂਗਾ। ਤੇ ਇਦਾਂ ਦੇ ਐਲਾਨ ਸਰਕਾਰਾਂ ਕਰਦੀਆਂ, ਪਰ ਇਹ ਬੜਾ ਮਾਮਲਾ ਬਹੁਤ ਸੀਰੀਅਸ ਹੈ। ਇਹਦੇ ਤੇ ਟਾਈਮ ਬਾਉਂਡ ਐਕਸ਼ਨ ਡੈਫੀਨਿਟਲੀ ਹੋਣਾ ਚਾਹੀਦਾ।
ਖਹਿਰਾ ਸਾਹਿਬ, ਤੁਸੀਂ ਪੰਜਾਬ ਦੀ ਸਰਕਾਰ ਦੇ ਖਿਲਾਫ ਲੜਾਈ ਲੜ ਰਹੇ ਹੋ ਤੇ ਪੰਜਾਬ ਦੇ ਹਿੱਤ ਦੀ ਗੱਲ ਕੀਤੀ ਜਾਵੇ, ਜਿੱਦਾਂ ਅੱਜ ਇਸ ਮੋਰਚੇ ਤੇ ਪਹੁੰਚੇ ਹੋ ਤੇ ਬਹੁਤ ਸਾਰੇ ਜਿੱਦਾਂ ਇੰਡੀਵਿਜੂਅਲ ਕਿਸੇ ਲੀਡਰ ਤੇ ਪਰਚਾ ਕਰ ਦਿੱਤਾ ਜਾਂਦਾ, ਉਹਨੂੰ ਡਰਵਾਇਆ ਜਾਂਦਾ, ਆਪਣੇ ਹੱਕ ਦੀ ਮਤਲਬ ਆਵਾਜ਼ ਚੁੱਕਣਾ ਵੀ ਪੰਜਾਬ 'ਚ ਗੁਨਾਹ ਮੰਨਿਆ ਜਾ ਰਿਹਾ। ਤੁਸੀਂ ਕਿਸ ਤਰ੍ਹਾਂ ਪੰਜਾਬ ਦੇ ਹਾਲਾਤ ਨੂੰ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਕੀ ਕਹਿ ਸਕਦਾ, ਜਿੱਦਾਂ ਇੱਕ ਨਾ ਪੁਲਿਸ ਸਟੇਟ ਬਣਦੀ ਜਾ ਰਹੀ ਹੈ ਇਹ, ਜਿੱਦਾਂ ਪਾਕਿਸਤਾਨ ਦੇ ਵਿੱਚ ਫੌਜੀ ਸਟੇਟ ਹੈ, ਜਿੱਦਾਂ ਬੰਗਲਾਦੇਸ਼ ਵਿੱਚ ਇੱਕ ਰੱਦੀ ਡੈਮੋਕ੍ਰੇਸੀ ਹੈ। ਤੁਸੀਂ FIR ਪਰਚਿਆਂ ਦੀ ਗੱਲ ਕਰ ਰਹੇ ਹੋ, ਤੁਹਾਡੇ ਸਾਹਮਣੇ ਇੱਕ ਵੱਡਾ ਬੇਇਨਸਾਫੀ ਦਾ ਮੁਜੱਸਮਾ ਮੈਂ ਹੀ ਬੈਠਾ ਖੁਦ। ਮੈਂ ਤਿੰਨ ਵਾਰ ਇਲੈਕਟਡ MLA ਔਰ ਮੈਂ ਲੀਡਰ ਆਫ ਆਪੋਜੀਸ਼ਨ ਰਿਹਾ। ਮੇਰੇ ਤੇ 8 ਸਾਲ ਪੁਰਾਣਾ ਇੱਕ NDPS ਦਾ ਕੇਸ ਚੱਕ ਕੇ ਮੈਨੂੰ 4 ਮਹੀਨੇ ਜੇਲ੍ਹ ਵਿੱਚ ਨਜ਼ਰਬੰਦ ਕੀਤਾ ਗਿਆ। ਜਿੱਦਣ ਮੈਨੂੰ ਬੇਲ ਮਿਲਦੀ ਆ ਹਾਈ ਕੋਰਟ ਤੋਂ ਉਸ NDPS case ਵਿੱਚ 4 ਜਨਵਰੀ 2024 ਨੂੰ, ਉਦਣ ਤੜਕੇ 2 ਵਜੇ ਸੁਭਾਨਪੁਰ ਥਾਣੇ ਵਿੱਚ ਇੱਕ ਹੋਰ ਪਰਚਾ ਝੂਠਾ ਦਰਜ ਕੀਤਾ ਗਿਆ ਤਾਂ ਕਿ ਇਹਨੂੰ ਹੋਰ ਅੰਦਰ ਰੱਖਿਆ ਜਾ ਸਕੇ। ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ ਜੇ MLA ਨਾਲ ਇਸ ਤਰ੍ਹਾਂ ਦਾ ਵਿਵਹਾਰ ਹੋ ਸਕਦਾ, ਔਰ ਇਹ ਭਗਵੰਤ ਮਾਨ ਜਿਹੜਾ ਮੇਰੇ ਤੇ ਕੇਸ ਬਣਾਇਆ, 2017 'ਚ ਇਹ ਮਸਲਾ ਉੱਠਿਆ ਸੀਗਾ, ਇਸ ਨੇ, ਮੈਂ ਉਦੋਂ ਲੀਡਰ ਆਫ ਆਪੋਜੀਸ਼ਨ ਸੀਗਾ, ਇਹਨੇ ਮੇਰੀ ਸਪੋਰਟ ਕੀਤੀ ਆ। ਇਹਦੇ ਪਬਲਿਕ ਮੀਡੀਆ ਵਿੱਚ ਇਹਦੇ ਵੀਡੀਓਜ਼ ਵਾਇਰਲ ਨੇ ਕਿ ਖਹਿਰੇ ਨਾਲ ਬੜੀ ਬੇਇਨਸਾਫੀ ਹੋ ਰਹੀ, ਨਿਰਦੋਸ਼ ਆ। 8 ਸਾਲ ਬਾਅਦ ਉਹੀ ਪਰਚਾ ਮੇਰੇ ਤੇ ਕਰਤਾ, ਕਿਉਂਕਿ ਹੋਰ ਕੁਝ ਲੱਭਾ ਨਹੀਂ ਤੇ ਉਹਨਾਂ ਕਿਹਾ ਚੰਗਾ ਇਹਦੇ 'ਚ ਹੀ ਆਪਾਂ ਇਹਨੂੰ ਅਰੈਸਟ ਕਰ ਲਈ। ਕਹਾਣੀ ਇਹ ਆ ਪੰਜਾਬ ਦੇ ਵਿੱਚ ਕਿ ਆਵਾਜ਼ ਬੰਦ ਕਰਾਓ, ਚਾਹੇ ਉਹ ਬਲਵਿੰਦਰ ਸਿੰਘ ਬੋਲਦਾ, ਚਾਹੇ ਕੋਈ A ਬੋਲਦਾ, B ਬੋਲਦਾ, C ਬੋਲਦਾ ਜਾਂ ਕੋਈ ਖਹਿਰਾ ਬੋਲਦਾ, ਪਰਚੇ ਦਰਜ ਕਰੋ। ਤੁਸੀਂ ਦੇਖ ਹੀ ਰਹੇ ਹੋ ਪੰਜਾਬ ਦੇ ਵਿੱਚ ਕੀ ਹੋ ਰਿਹਾ ਇਸ ਵਕਤ। ਇਹਨੂੰ ਮੈਂ ਕੀ ਕਹਾਂ ਕਿ ਅੱਜ ਮੈਂ ਵਿਧਾਨ ਸਭਾ ਤੋਂ ਉੱਠ ਕੇ ਆ ਰਿਹਾ, ਉੱਥੇ ਵਿਧਾਨ ਸਭਾ ਵਿੱਚ ਵੀ ਨਹੀਂ ਬੋਲਣ ਦਿੱਤਾ। ਚੌਥਾ ਦਿਨ ਸੀਗਾ, ਅਸੀਂ ਕਿਸਾਨਾਂ ਦੀ, ਖੇਤ ਮਜ਼ਦੂਰਾਂ ਦੀ ਗੱਲ ਕਰਨੀ ਸੀ, ਜੋ ਕਿਸਾਨ ਅੰਦੋਲਨ ਧੱਕਾ, ਬੋਲਣ ਹੀ ਨਹੀਂ ਦੇ ਰਹੇ। ਕੈਮਰੇ ਇਹਨਾਂ ਦੇ ਹੱਥ 'ਚ ਆ, ਮਾਈਕ ਇਹਨਾਂ ਦੇ ਹੱਥ 'ਚ ਆ, ਪ੍ਰੋਸੀਡਿੰਗਸ ਇਹਨਾਂ ਦੇ ਹੱਥ 'ਚ ਆ, ਸਪੀਕਰ ਇਹਨਾਂ ਦਾ ਵਾ। ਸੋ ਮੈਂ ਸਮਝਦਾ ਬੜੇ ਅਫਸੋਸ ਦੀ ਗੱਲ ਹੈ ਕਿ ਜਿਹੜਾ ਪੰਜਾਬ ਸਾਰੇ ਦੇਸ਼ ਦੀ ਲੜਾਈ ਲੜਦਾ, ਅੱਜ ਉੱਥੇ ਹੀ ਆਪਣੀ ਹੀ ਸਰਕਾਰ ਅਨਿਆਏ ਕਰ ਰਹੀ ਹੈ। ਜਾਂ ਥੋੜ੍ਹੀ ਦੂਰ ਹੀ ਇੱਥੋਂ ਅਗਲੇ ਚੌਂਕ ਵਿੱਚ ਬੰਦੀ ਸਿੰਘਾਂ ਦਾ ਮੋਰਚਾ ਵਾ। ਉਹ ਵਿਚਾਰੇ ਕੀ ਮੰਗ ਰਹੇ ਨੇ? ਉਹ ਕਹਿੰਦੇ ਨੇ ਕਿ ਜਿਹੜੇ ਲੋਕੀ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ, ਉਹਨਾਂ ਨੂੰ ਰਿਹਾਅ ਕਰ ਦਿਓ। ਇਹ ਤਾਂ ਹੁਣ ਕੋਈ ਗੈਰ ਸੰਵਿਧਾਨਕ ਮੰਗ ਨਹੀਂ ਗੀ। ਉਹ ਕਈ ਮਹੀਨਿਆਂ ਤੋਂ ਉੱਥੇ ਬੈਠੇ ਨੇ। ਜਿਹੜੀਆਂ ਸਜ਼ਾਵਾਂ ਜਦ ਕਿਸੇ ਕੋਰਟ ਨੇ, ਫਰਜ਼ ਕਰੋ ਤੁਹਾਨੂੰ 20 ਸਾਲ ਕੈਦ ਕੀਤੀ ਹੈ, why should somebody be held in jail for another 10 years, another 12 years? ਸੋ ਇਹ ਸਾਰਾ ਕੁਝ ਪੰਜਾਬ ਦੇ ਵਿੱਚ ਸਰਕਾਰ ਦੇ ਨੱਕ ਦੇ ਥੱਲੇ ਹੋ ਰਿਹਾ ਵਾ। ਤਾਂ ਕਰਕੇ ਮੈਂ ਕਹਿ ਰਿਹਾ ਕਿ ਪੰਜਾਬ ਦੇ ਵਿੱਚ ਇੱਕ, ਮੈਂ ਸਮਝਦਾ ਜਿਹੜਾ ਬਦਲਾਅ ਬਦਲੂ ਕਰਦੇ ਸੀ ਉਹ ਤਾਂ ਹੈ ਨਿਕਲੀ ਝੂਠ, ਜਿਹੜਾ ਇਨਕਲਾਬ ਕਰਦੇ ਸੀ ਉਹ ਹੈਗਾ ਸਰਾਸਰ 100% ਫੇਕ, ਤੇ ਜਿਹੜਾ ਇਹ ਪ੍ਰੋਮਿਸ ਕੀਤੇ ਸੀ, ਉਹ ਸਾਰੀਆਂ ਗੱਲਾਂ ਤੋਂ ਬੇਸਿਕਲੀ ਟਰਨ ਅਰਾਊਂਡ ਆ। ਜਿਹੜੀ ਵੀਆਈਪੀ ਕਲਚਰ ਖਤਮ ਕਰਨ ਦੀ ਗੱਲ ਕਰਦੇ, ਦੇਖੋ ਕਿੰਨੀ ਸ਼ਾਨੋ ਸ਼ੌਕਤ ਨਾਲ, ਇੰਨਾ ਦਾ ਮੈਨੂੰ ਲੱਗਦਾ ਰਜਵਾੜਿਆਂ ਨੇ ਨਹੀਂ ਇੰਜੋਏ ਕੀਤੀ ਪਾਵਰ। ਕੈਪਟਨ ਤੇ ਆਪਾਂ ਕਹਿੰਦੇ ਬਾਦਲ ਹੋਣੀ, ਉਹ ਤਾਂ ਚਲੋ ਫਿਰ ਵੀ ਮਾੜੇ ਮੋਟੇ ਸੀਗੇ, ਤੇ ਇਹ ਤਾਂ ਭਾਈ ਸਾਹਿਬ ਥੱਲਿਓਂ ਚੁੱਲ੍ਹਿਆਂ ਦੀ ਅੱਗ ਬੁਝਾਉਣ ਲਈ ਆਏ ਸੀਗੇ ਤੇ ਇਹ ਅਯਾਸ਼ੀ ਚ ਪਏ ਹੋਏ ਨੇ, ਜਿਹੜੀ ਕਿ ਸਰਾਸਰ ਗਲਤ ਗੱਲ।
ਖਹਿਰਾ ਸਾਹਿਬ, ਅੱਜ ਵਿਧਾਨ ਸਭਾ ਦੇ ਬਾਹਰ ਹਰਜੀਤ ਸਿੰਘ ਪਠਾਨ ਮਾਜਰਾ ਵੱਲੋਂ ਪੱਤਰਕਾਰ ਨੂੰ ਧਮਕਾਇਆ ਗਿਆ ਸ਼ਰੇਆਮ, ਕਿੱਦਾਂ ਦੇਖਦੇ ਹੋ?
ਬਹੁਤ ਮਾੜੀ ਗੱਲ ਹੈ, ਬਹੁਤ ਮਾੜੀ ਗੱਲ ਹੈ, ਕਿਉਂਕਿ ਜੇ ਜਿਹੜਾ ਮੀਡੀਆ ਜਿਸ ਨੇ ਲੋਕਾਂ ਤੱਕ ਗੱਲ ਪਹੁੰਚਾਉਣੀ ਆ, ਅਗਰ ਮੀਡੀਆ ਨੂੰ ਹੀ ਸਪੇਅਰ ਨਹੀਂ ਕੀਤਾ ਜਾਣਾ। ਮੇਰੇ ਸਾਹਮਣੇ ਦੀ ਗੱਲ ਹੈ, ਤਕਰੀਬਨ ਮੇਰੇ ਨੇੜੇ ਤੇੜੇ ਦੀ। ਮੈਂ ਵਿਧਾਨ ਸਭਾ ਦੇ ਲਾਊਂਜ ਵਿੱਚ ਸੀਗਾ, ਮੁੰਡਾ ਬਹੁਤ ਕਾਬਲ ਆ, ਸੰਦੀਪ, ਪੂਰਾ ਨਾਮ ਉਹਦਾ ਸ਼ਾਇਦ ਮੈਂ ਹੁਣ ਜਾਣਦਾ ਨਹੀਂ, ਸੰਦੀਪ ਸ਼ਾਇਦ ਸਮਰ ਟੀਵੀ ਨੂੰ ਕੰਮ ਕਰਦੇ ਸੀਗੇ ਜਾਂ ABC channel ਨਾਲ ਕੰਮ ਕਰਦਾ ਹੁਣ। ਉਹਨੂੰ ਪਠਾਨ ਮਾਜਰਾ ਕਰਦਾ, ਤੈਨੂੰ ਬਾਹਰ ਦੇਖੂੰਗਾ ਮੈਂ। ਤੁਸੀਂ ਅੰਦਾਜ਼ਾ ਲਾ ਲਓ, ਇੱਕ ਮਤਲਬ ਕਿੱਥੇ ਤੱਕ ਗਿਰ ਗਏ ਨੇ ਚੁਣੇ ਹੋਏ ਨੁਮਾਇੰਦੇ ਸਰਕਾਰ ਦੇ, ਮੌਜੂਦਾ ਰੂਲਿੰਗ ਪਾਰਟੀ ਦੇ, ਕਿ ਤੈਨੂੰ ਬਾਹਰ ਦੇਖੂੰਗਾ। ਅਗਰ ਉਹ ਸੰਦੀਪ ਨੂੰ ਕੁਝ ਹੁੰਦਾ ਵਾ, ਕੋਈ ਉਹਦੇ ਤੇ ਸੱਟ ਫੇਟ ਲੱਗਦੀ ਆ, Pathan Majra should be held responsible. ਵੈਸੇ ਵੀ ਇਹ ਆਦੀ ਨੇ ਨਜਾਇਜ਼ ਕਬਜ਼ਿਆਂ ਦੇ, ਇਹਨਾਂ ਨੇ ਤੁਹਾਡਾ ਮੀਡੀਆ ਹਾਊਸ ਇੱਕ ਹਾਈਜੈਕ ਕੀਤਾ ਪੰਜਾਬ ਦਾ, ਉਹਦੇ 'ਚ ਹਾਈ ਕੋਰਟ ਗਏ ਉਹ। ਹਾਈ ਕੋਰਟ ਨੇ ਉਸ ਮੀਡੀਆ ਹਾਊਸ ਦੇ ਹੱਕ ਵਿੱਚ ਸਾਰੀਆਂ FIR, 9 ਕਿ 10 ਪਰਚੇ ਦਰਜ ਕਰਾਤੇ ਪਠਾਨ ਮਾਜਰੇ ਨੇ, ਕਿਉਂਕਿ ਉਹਨਾਂ ਦਾ ਕੇਬਲ ਦਾ ਨੈਟਵਰਕ ਖੋਹਣਾ ਚਾਹੁੰਦਾ ਸੀ ਸਾਰਾ। ਉਹ ਹਾਈ ਕੋਰਟ ਨੇ ਬਚਾਇਆ ਉਹਨਾਂ ਨੂੰ। ਹੁਣ ਹਾਈ ਕੋਰਟ ਦੱਸੋ ਕਿੱਥੇ ਕਿੱਥੇ ਜਾ ਕੇ ਬਚਾਊਗਾ? ਸੋ ਇਹ ਜੋ ਕੁਝ ਮੀਡੀਆ ਦੇ ਜਰਨਲਿਸਟ ਨਾਲ ਦੁਰਵਿਵਹਾਰ ਕੀਤਾ, ਉਹਦੀ ਮੈਂ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ। ਐਮਐਲਏ ਤੇ ਪਰਚਾ ਦਰਜ ਹੋਣਾ ਚਾਹੀਦਾ, ਪਰ ਕਰੂਗਾ ਕੌਣ? ਸਰਕਾਰ ਹੀ ਉਹਨਾਂ ਦੀ ਹੈ, ਪਰ ਬਣਦਾ ਪਰਚਾ ਹੈ।
ਤੇ ਖਹਿਰਾ ਸਾਹਿਬ, ਲੋਕ ਸਭਾ ਇਲੈਕਸ਼ਨ ਦੀ ਗੱਲ ਕਰੇ, 13 ਦੀ 13 ਸੀਟਾਂ ਜਿੱਤਣ ਦੀ ਸਰਕਾਰ ਗੱਲ ਕਰ ਰਹੀ ਹੈ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਸਰ, ਇੱਕ ਐਡ ਔਨ ਹੈ ਨਾਲ ਹੀ, ਲੋਕ ਸਭਾ ਜਿਹੜੀ ਇਲੈਕਸ਼ਨ ਹੈ ਪੰਜਾਬ ਵਿੱਚ ਅਲੱਗ ਲੜ ਰਹੇ ਹੈ, ਪਰ ਬਾਹਰਲੀ ਸਟੇਟਾਂ ਵਿੱਚ Congress ਨਾਲ ਲੜ ਰਹੀ ਹੈ, ਆਮ ਆਦਮੀ ਪਾਰਟੀ।
ਇਹ ਇਸ ਤਰ੍ਹਾਂ ਜਿੱਦਾਂ ਦਾ ਭਗਵੰਤ ਮਾਨ ਦੀ ਕਾਰਜਸ਼ੈਲੀ ਆ, ਇਹ 13-0 ਰਿਵਰਸ ਹੋਣਾ ਵਾ। ਇਹਨਾਂ ਕੋਲ 0 ਆਉਣੇ ਆ ਤੇ ਦੂਜੇ ਪਾਸੇ 13 ਜਿੱਤਣਗੇ। ਕੋਈ ਜਿੱਤ ਜੇ ਦੂਸਰੀ ਪਾਰਟੀ, ਇਹ ਨਹੀਂ ਜਿੱਤਦੇ, ਕਿਉਂਕਿ ਇਹਨਾਂ ਦੇ ਖਿਲਾਫ ਬਹੁਤ ਜ਼ਿਆਦਾ ਇੱਕ ਪਬਲਿਕ ਓਪੀਨੀਅਨ ਬਿਲਡ ਹੋਇਆ। ਗੱਲ ਪੁੱਛੀ ਤੁਸੀਂ ਕਿ ਅਸੀਂ ਆਮ ਆਦਮੀ ਨਾਲ ਅਲਾਇੰਸ, ਪੰਜਾਬ ਦੇ ਵਿੱਚ ਅਸੀਂ ਜਵਾਬਦੇਹ ਹਾਂ ਤੁਹਾਨੂੰ। ਪੰਜਾਬ ਦੇ ਵਿੱਚ ਸਾਡੇ ਵਰਕਰਸ ਨਾਲ ਐਮਐਲਏ ਤੋਂ ਲੈ ਕੇ ਪੰਚ ਸਰਪੰਚ ਤੱਕ ਬਹੁਤ ਬਦਲਾਖੋਰੀ ਹੋਈ ਆ। ਉਹਨਾਂ ਦੀ ਗ੍ਰਾਂਟਾਂ ਰੋਕੀਆਂ, ਸਾਰੇ ਸਰਪੰਚਾਂ ਨੂੰ ਕਹਿਤਾ ਇਹ ਤਾਂ ਚੋਰ ਆ। ਇਸ ਕਰਕੇ ਸਾਡਾ ਕੋਈ ਚਾਂਸ ਨਹੀਂ, ਕੋਈ ਸਵਾਲ ਨਹੀਂ। ਹਾਂ, ਨੈਸ਼ਨਲ ਲੈਵਲ ਤੇ ਬੀਜੇਪੀ ਨੂੰ ਡਿਫੀਟ ਕਰਨ ਵਾਸਤੇ ਇੱਕ ਇੰਡੀਆ ਅਲਾਇੰਸ ਬਣਿਆ ਵਾ। ਉਹਦੇ 'ਚ ਉਹਨਾਂ ਨੇ ਦਿੱਲੀ ਤੇ ਚੰਡੀਗੜ੍ਹ ਤੇ ਗੋਆ ਤੇ ਗੁਜਰਾਤ ਵਿੱਚ ਕੀਤਾ। ਉਹ ਉਹਨਾਂ ਦੀ ਉਹ ਜਵਾਬਦੇਹ ਨੇ, ਅਸੀਂ ਪੰਜਾਬ ਨੂੰ ਜਵਾਬਦੇਹ ਹਾਂ। ਅਸੀਂ ਇਹਨਾਂ ਦੇ ਨਾਲ ਗੱਠ ਜੋੜ ਤਾਂ ਕੀ, ਸਾਡਾ ਤਾਂ ਇਹਨਾਂ ਨਾਲ ਲੱਠ ਜੋੜ ਹੋਇਆ ਹੋਇਆ, ਰੋਜ਼ ਲਾਠੀਆਂ ਕੱਢ ਲੈਂਦੇ ਨੇ ਸਾਡੇ ਦੁਆਲੇ। ਤੁਸੀਂ ਦੇਖ ਰਹੇ ਹੋ ਪੰਜਾਬ ਦੀ ਵਿਧਾਨ ਸਭਾ ਵਿੱਚ ਕਿੱਦਾਂ ਬੋਲਦੇ ਨੇ ਭਗਵੰਤ ਮਾਨ, ਤੂੰ ਤੜਕ, ਔਰ ਧਮਕਾਉਂਦੇ ਨੇ, ਤੈਨੂੰ ਚੱਕ ਲੂੰ, ਤੇਰੀ ਫਾਈਲ ਹੈਗੀ ਆ, ਖਹਿਰਾ ਕਿੱਥੇ ਆ। ਮਤਲਬ ਜਿਹੜਾ ਜਿੱਦਾਂ ਨਾ ਨੁੱਕੜ ਦਾ ਕੋਈ ਬਦਮਾਸ਼ ਕਰਦਾ ਹੁੰਦਾ ਛੋਟੇ ਪੱਧਰ ਦਾ, ਜਾਂ ਜਿੱਦਾਂ ਗਲੀਆਂ ਦੇ ਵਿੱਚ ਹੁੰਦੇ ਆ, ਕੀ ਕਹਿੰਦੇ ਹੁੰਦੇ ਆ ਉਹਨਾਂ ਨੂੰ, ਸਟਰੀਟ ਫਾਈਟਰਸ। ਇਹ ਸਟਰੀਟ ਫਾਈਟਰ ਆ, ਇਹ ਸੀਐਮ ਹੈ। ਠੀਕ ਹੈ ਜੀ, ਧੰਨਵਾਦ।
ਤੇ ਖਹਿਰਾ ਸਾਹਿਬ, ਇੱਕ ਆਖਰੀ ਸਵਾਲ ਹੈ।
ਸਾਰੀ ਕਿਤਾਬ ਨਾ ਲਿਖ ਲਈ ਅੱਜ।
ਸਰ, ਜਿਹੜਾ ਮੋਰਚੇ 'ਚ ਪਹੁੰਚੇ ਹੋ, ਮੋਰਚੇ ਦਾ ਸਮਰਥਨ ਦੀ ਗੱਲ ਕਰ ਰਹੇ ਹੋ, ਉਹ ਕਿਸ ਤਰ੍ਹਾਂ ਦੀ ਸਪੋਰਟ ਰਹੇਗੀ ਸਰ ਅੱਗੇ?
ਦੇਖੋ, ਮੈਨੂੰ ਤਾਂ ਇਹਨਾਂ ਨੇ ਇਨਵਾਈਟ ਕੀਤਾ ਸੀਗਾ। ਮੈਂ ਕਿਸੇ ਵੀ ਥਾਂ ਜਿੱਥੇ ਮੈਨੂੰ ਲੱਗਦਾ ਕਿ ਕਿਸੇ ਨਾਲ ਜ਼ੁਲਮ ਹੋ ਰਿਹਾ, ਕੋਈ ਵਿਤਕਰਾ ਹੋ ਰਿਹਾ, ਇਹ ਜਿਹੜਾ ਗਰੀਬਾਂ ਦਾ ਮਸਲਾ ਵਾ, ਤਾਂ ਕਰਕੇ ਆਇਆ ਵਾਂ। ਮੈਂ ਆਪਣੀ ਪਾਰਟੀ ਵੱਲੋਂ ਖੜਾ ਇੱਥੇ। ਜਿੱਦਾਂ ਵੀ ਅਗਲਾ ਕੋਈ ਪ੍ਰੋਗਰਾਮ ਕਹਿਣਗੇ, ਇਹਨਾਂ ਦੀ ਸਪੋਰਟ ਕਰਾਂਗੇ। ਇਹਨਾਂ ਦੇ ਨਾਲ ਅਸੀਂ ਹਰ ਜਾਇਜ਼ ਗੱਲ ਦੇ ਸਪੋਰਟ ਕਰਨ ਦੇ ਅਸੀਂ ਮੁਦਈ।
ਮੈਂ ਬਹੁਤ ਹੀ ਸਤਿਕਾਰਯੋਗ ਪਹਿਲਾਂ ਤਾਂ ਪ੍ਰੈਸ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਦੋਂ ਕਿ ਸਾਡੀ ਆਵਾਜ਼ ਜਿਹੜੀ ਤੁਸੀਂ ਚੱਕ ਕੇ ਘਰ ਘਰ ਪਹੁੰਚਾ ਕੇ ਵਿਧਾਨ ਸਭਾ 'ਚ ਜਿਹੜਾ ਸਾਡਾ ਮੁੱਦਾ ਗੁੰਜਿਆ ਉਹ ਕਿਸੇ ਤਰ੍ਹਾਂ, ਤੇ ਉਹ ਤੁਹਾਡੀ ਹੀ ਕਿਰਪਾ, ਸਾਡੀ ਬਦੌਲਤ ਤੋਂ ਹੀ ਇਹ ਸਾਰਾ ਕੁਝ ਹੋਇਆ। ਤੇ ਜੇਕਰ ਸਾਡੇ ਨਾਲ ਸਰਦਾਰ ਸੁਖਪਾਲ ਸਿੰਘ ਜੀ ਖਹਿਰਾ ਅੱਜ ਸਾਡੇ ਤੇ ਪਹੁੰਚੇ ਨੇ, ਸਾਨੂੰ ਸਮਰਥਨ ਦੇਣ ਵੀ ਪਹੁੰਚੇ ਨੇ। ਗੱਲ ਪਹਿਲਾਂ ਵੀ ਚੱਲਦੀ ਸੀ, ਰੇਸ਼ਮ ਸਿੰਘ ਕਾਹਲੋਂ ਜੀ ਨੇ ਕਈ ਵਾਰੀ ਜ਼ਿਕਰ ਕੀਤਾ, ਪਰ ਲੇਕਿਨ ਕਈ ਰੁਝੇਵਿਆਂ 'ਚ ਅੱਜ ਆਏ ਤਾਂ ਵੀ ਕੋਈ ਗੱਲ ਨਹੀਂ। ਸਾਡਾ ਜਿਹੜਾ ਪਹਿਲਾਂ ਵੀ ਤੋਂ ਸਮਰਥਨ, ਜਿਵੇਂ ਡਾਕਟਰ ਧਰਮਵੀਰ ਗਾਂਧੀ ਦੀ ਅਸੀਂ ਜਦੋਂ ਕੰਪੇਨ ਚਲਾਈ ਸੀ ਜੀ, ਅਸੀਂ ਇਕੱਠੇ ਜਦ ਵੀ ਕੰਮ ਕੀਤਾ, ਤੇ ਖਹਿਰਾ ਸਾਹਿਬ ਵੀ ਸਾਡੇ ਵਾਂਗੂ ਹਰ ਇੱਕ ਮੁੱਦਾ ਜਦੋਂ ਕਿਤੇ ਧੱਕੇਸ਼ਾਹੀ ਦਾ ਹੁੰਦਾ ਹੈ ਪੰਜਾਬ 'ਚ, ਕਿਸੇ ਵੀ ਡਿਸਟ੍ਰਿਕਟ 'ਚ ਹੋਏ, ਕਿਸੇ ਬਲਾਕ 'ਚ ਹੋਏ, ਉੱਥੇ ਮੁੱਦਾ ਚੁੱਕਦੇ ਨੇ। ਤੇ ਖਹਿਰਾ ਸਾਹਿਬ ਵੀ ਸਾਡੇ ਵਾਂਗੂ ਕੋਈ ਗੱਲ ਨਹੀਂ, ਪਰਚਿਆਂ ਦੀ ਚਾਹੇ ਇਹਨਾਂ ਦੀ ਗੱਲ ਹੋਏ, ਅੰਦਰ ਰਹਿ ਕੇ ਆਏ 4 ਦਿਨ, 4 ਮਹੀਨੇ, ਜਾਂ ਮੇਰੇ ਤੇ ਪਹਿਲਾਂ 10 ਪਰਚੇ ਖਹਿਰਾ ਸਾਹਿਬ ਹੋਲੇ, ਪਹਿਲਾਂ ਮੇਰੇ ਘਰ ਵਾਲੀ ਦਾ ਨਾਮ ਪਾਉਂਦੇ, ਫਿਰ ਬੱਚਿਆਂ ਦਾ ਨਾਮ ਪਾਉਂਦੇ, ਪਰ ਮੈਂ ਕਦੇ ਇਹਨਾਂ ਤੋਂ ਡਰਿਆ ਨਹੀਂ। ਤੇ ਸਰਕਾਰ ਕੋਈ ਵੀ ਆ ਜੇ, ਪਹਿਲਾਂ ਪਰਚਾ ਕਰਾਉਂਦੀ ਹੈ। ਜਿਵੇਂ ਲੋਕਲ ਲੀਡਰ ਕਿਸੇ ਤਰ੍ਹਾਂ ਦਬਾਅ ਹੁੰਦਾ ਹੈ, ਜਦੋਂ ਸਰਕਾਰ ਦੇ ਖਿਲਾਫ ਬੋਲਦੇ ਆ, ਉਹ ਪਰਚਾ ਕਰਾ ਦਿੰਦੇ ਆ। ਪਰ ਲੇਕਿਨ ਸਾਡਾ ਸਮਾਜ ਦੇ ਆਗੂ, ਸਾਡੇ ਤੁਸੀਂ, ਤੁਹਾਡਾ ਪ੍ਰੈਸ ਮੀਡੀਆ, ਜਦੋਂ ਤੁਹਾਡਾ ਸਹਿਯੋਗ ਪੂਰਾ ਹੋਵੇ, ਸਾਨੂੰ ਪਰਚੇ ਪੁਰਚੇ ਦੀ ਕੋਈ ਜ਼ਰੂਰਤ ਨਹੀਂ ਹੁੰਦੀ। ਅੱਜ ਵੀ ਸਵੇਰ ਦੀ ਜਿਹੜਾ ਪੁਲਿਸ ਪ੍ਰਸ਼ਾਸਨ ਲਿਲਕੜੀਆਂ ਕੱਢ ਰਿਹਾ ਹੈ ਵੀ ਤੁਸੀਂ ਕੱਲ੍ਹ ਦਾ ਪ੍ਰੋਗਰਾਮ ਜਿਹੜਾ ਹੈ ਕੈਂਸਲ ਕਰ ਦਿਓ, ਪਰ ਖਹਿਰਾ ਸਾਹਿਬ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਕਿ ਜਦੋਂ ਇਹ ਪੈਰਾਂ ਨੂੰ ਗਿਰਨ ਲੱਗਦੇ, ਜਦ ਵੀ ਦੇਰ ਨਹੀਂ ਲਾਉਂਦੇ, ਜਦੋਂ ਵਾਲ ਫੜਦੇ ਫਿਰ ਦੂਜੇ ਪਾਸੇ ਨੂੰ ਵੀ ਜਰਾ ਜਲਦੀ ਆ ਜਾਂਦੇ। ਤੇ ਕੱਲ੍ਹ ਦਾ ਸਾਡਾ ਇਹ ਜਿਹੜਾ ਪ੍ਰੋਗਰਾਮ ਹੈ ਉਹ ਬਰਕਰਾਰ ਹੈ। ਅਸੀਂ ਕੱਲ੍ਹ ਨੂੰ ਤੁਹਾਨੂੰ ਪ੍ਰੈਸ ਨੂੰ ਹੁਣੇ ਮੈਸੇਜ ਤੁਹਾਡਾ ਪ੍ਰੈਸ ਰਾਹੀਂ ਦੇ ਦਿੰਦੇ ਹਾਂ, 11:30 ਵਜੇ ਐਸਐਸਪੀ ਦਫ਼ਤਰ ਦਾ ਘਿਰਾਓ ਕੀਤਾ ਜਾਵੇਗਾ ਤੇ ਸਾਡੇ ਸਾਰੇ ਆਗੂ ਸਾਹਿਬਾਨਾਂ ਨੇ ਆਪਣੀ ਆਪਣੀ ਡਿਊਟੀ ਲਾਈ ਹੈ, ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ ਤਾਂ ਕਿ ਤੁਹਾਡੀ ਜਿਹੜੀ ਅਗਲੀ ਸਾਡੀ ਕਾਮਯਾਬੀ ਸਾਰੇ ਆਗੂ ਸਾਹਿਬਾਨਾਂ ਦੀ ਹੋਏ। ਤੁਹਾਡਾ ਪ੍ਰੈਸ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ।
ਸਵਾਲ ਹੈ, ਖਹਿਰਾ ਸਾਹਿਬ ਨੇ ਆਪਣਾ ਸਪਸ਼ਟ ਕਰਤਾ ਕਿ ਉਹ ਆਪਣੇ ਸਮਰਥਨ ਚ ਆਏ। ਕਿਆ ਮੋਰਚਾ ਉਹ ਪੋਲੀਟੀਕਲ ਸਮਰਥਨ ਚ ਆ ਰਿਹਾ ਕਿ ਸਿਰਫ ਖਹਿਰਾ ਸਾਹਿਬ ਦਾ ਸਮਰਥਨ ਚ ਆ ਰਿਹਾ?
ਮੈਂ ਕਿਹਾ ਜੀ, ਜਿਹੜਾ ਦੇਖੋ, ਜਿਹੜਾ ਵਿਅਕਤੀ ਖਹਿਰਾ ਸਾਹਿਬ ਆਏ ਨੇ ਸਮਰਥਨ ਦੇਣ, ਪਹਿਲਾਂ ਜਸਵੰਤ ਰਾਓ ਜੀ ਆਏ ਨੇ, ਬਹੁਤ ਸਾਰੇ ਜਿਹੜੇ ਲੋਕ ਹਾਲੇ ਵੀ ਸਮਰਥਨ 'ਚ, ਜਿਵੇਂ ਹਾਲੇ ਆਹ ਤਾਂ ਸਮਰਥਨ ਚੱਲੇ ਰਿਹਾ, ਹਾਲੇ ਕੱਲ੍ਹ ਦਾ ਫੇਰ ਖੜਿਆ ਹੈਗਾ ਖਹਿਰਾ ਸਾਹਿਬ, ਅੱਜ ਕਿਹੜਾ ਖਤਮ ਹੋ ਗਿਆ।
ਜਿਹੜਾ ਵੀ ਸਮਰਥਨ ਕਰੋ।
ਅੱਛਾ, ਹਾਲੇ ਵੀ ਉੱਥੇ ਐਲਾਨ ਹੋਇਆ, ਐਲਾਨ ਹੋ ਗਿਆ ਕੱਲ੍ਹ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਐਲਾਨ ਤਾਂ ਪਰ ਕਰਤਾ, ਪਰ ਜਦੋਂ ਤੱਕ ਉਹਨੂੰ ਲਾਗੂ ਨਹੀਂ ਕਾਨੂੰਨ ਹੁੰਦਾ, ਕੋਈ ਬੰਦਾ ਫੜਿਆ ਨਹੀਂ ਜਾਂਦਾ, ਕਿਸੇ ਤੇ FIR ਨਹੀਂ ਹੁੰਦੀਆਂ। ਜਦੋਂ ਤੱਕ ਅਸੀਂ ਬਿਆਨ ਬਿਆਨ ਸਮਝਦੇ ਹਾਂ, ਜਦੋਂ ਅਗਲੀ ਕਾਰਵਾਈਆਂ ਹੋਣਗੀਆਂ ਤਾਂ ਤੁਹਾਡੇ ਰਾਹੀਂ ਅਸੀਂ ਸਾਰਾ ਕੁਝ ਦੱਸਾਂਗੇ ਵੀ ਆਹ ਬੰਦੇ ਚੋਰ ਫੜੇ ਗਏ, ਇਹਨਾਂ ਦੇ ਖਿਲਾਫ ਕਾਰਵਾਈ ਹੋਈ ਹੈ, ਤਾਂ ਕਿ ਭਗਵੰਤ ਮਾਨ ਜੀ ਨੇ ਜੋ ਬਿਆਨ ਦਿੱਤਾ ਸੀ ਉਸ ਤੇ ਖਰੇ ਉਤਰੇ।
ਕਿੰਨੀ ਕੁ ਤਾਦਾਦ 'ਚ ਉੱਥੇ ਲੋਕ ਪਹੁੰਚਣਗੇ ਐਸਐਸਪੀ ਆਫਿਸ?
ਐਸਐਸਪੀ ਦਾ ਆਫਿਸ ਸਾਰੀਆਂ ਜਿਵੇਂ ਸਾਡੇ ਸ਼ੌਚਾਲਿਆ ਕਰਮਚਾਰੀ ਖੜੇ ਨੇ, ਇਹਨਾਂ ਦੀਆਂ ਮੰਗਾਂ ਅਸੀਂ ਖਹਿਰਾ ਸਾਹਿਬ ਤੁਹਾਡੇ ਧਿਆਨ 'ਚ ਵੀ ਲਿਆਉਣ ਨੇ। ਸ਼ੌਚਾਲਿਆ ਕਰਮਚਾਰੀ 350 ਕਰਮਚਾਰੀ ਸ਼ੌਚਾਲਿਆ 'ਚ ਮੋਹਾਲੀ 'ਚ ਹੈਗਾ, ਜਿਨ੍ਹਾਂ ਨੂੰ ਅੱਜ ਸਰਕਾਰ ਜਿਹੜੇ ਨੂੰ ਕਹਿੰਦੇ ਸੀ ਵੀ ਝਾੜੂ ਫੜੋ ਜੀ, ਸਾਡੀ ਸਰਕਾਰ ਬਣਾਓ, ਇਹ ਲੋਕਾਂ ਨੇ ਸਾਰਿਆਂ ਨੇ ਵੋਟਾਂ ਪਾ ਕੇ ਝਾੜੂ ਵਾਲੀ ਸਰਕਾਰ ਨੂੰ ਝਾੜੂ ਦਾ ਚੋਣ ਨਿਸ਼ਾਨ ਤੇ ਵੋਟਾਂ ਪਾ ਕੇ ਸਰਕਾਰ ਬਣਾਇਆ, ਪਰ 350 ਬੰਦਿਆਂ 'ਚੋਂ ਅੱਜ ਇਹ ਬੇਰੁਜ਼ਗਾਰ ਫਿਰ ਰਹੇ ਨੇ ਤੇ ਇਹਨਾਂ ਦੇ ਜਿਹੜੇ ਸ਼ੌਚਾਲਿਆ ਚਲਾਉਣ ਦੇ ਕਿਸੇ ਕੰਪਨੀ ਨੂੰ ਠੇਕਾ ਦੇ ਰਹੇ ਨੇ, ਕਿਸੇ ਕੰਪਨੀ ਨੂੰ ਠੇਕਾ ਦੇ ਕੇ ਇਹਨਾਂ 350 ਵਰਕਰਾਂ ਨੂੰ ਹਟਾਉਣਾ ਚਾਹ ਰਹੇ ਨੇ। ਉਹ ਸਾਰੇ ਪਹਿਲਾਂ ਆਏ ਹੋਏ ਨੇ ਤੇ ਕੱਲ ਵੀ ਐਸਐਸਪੀ ਦਫ਼ਤਰ ਇਹ ਹਾਜ਼ਰ ਹੋਣਗੇ। ਵੱਖ-ਵੱਖ ਥਾਣਿਆਂ ਤੋਂ ਪੀੜਤ ਲੋਕ, ਸਾਡੇ ਕੋਲੇ 12-14 ਕੇਸ ਇਹੋ ਜਿਹੇ ਆਏ ਨੇ, ਵੱਖ-ਵੱਖ ਥਾਣਿਆਂ ਤੋਂ ਪੀੜਤ ਲੋਕ ਵੀ ਕੱਲ ਨੂੰ ਪਹੁੰਚਣਗੇ ਤਾਂ ਕਿ ਮੀਡੀਆ ਸਾਹਮਣੇ, ਪ੍ਰੈਸ ਸਾਹਮਣੇ, ਆਗੂਆਂ ਸਾਹਮਣੇ ਸਾਰੀ ਆਪਣੀ ਜਿਹੜੀ ਹੈ ਹਿਸਟਰੀ ਦੱਸਾਂਗੇ ਵੀ ਪੁਲਿਸ ਨੇ ਗੰਦ ਪਾਇਆ ਜਾਂ ਇਹਨਾਂ ਨੇ 10 ਮਿੰਟ ਉੱਥੇ ਲਾਈਟਾਂ ਤੇ ਬੈਠ ਕੇ ਗੰਦ ਪਾਇਆ।
ਤੇ ਨਾਲ ਹੀ ਦੂਜੇ